ਦਾਸ ਰਾਮਦਾਸ ਕੀ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜੀ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਗੁਰਮੁਖ ਪਰਿਵਾਰ ਨੇ ਜਿਸ ਮਨੋਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਹ ਸੇਵਾ ਲਈ ਹੈ, ਚਰਨ ਪਰਸਣ ਕੀਤੇ ਨੇ, ਸੋ ਸੋ ਮਨ ਦੀਆਂ ਮਨੋਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਮਹਾਰਾਜ ਕਿਰਪਾ ਕਰਨੀ, ਪਰਿਵਾਰ ਵਿੱਚ ਆਪਸੀ ਪਿਆਰ, ਇਤਫਾਕ, ਦੇ ਅਰੋਗਤਾ, ਤੰਦਰੁਸਤੀਆਂ ਬਖਸ਼ਣੀਆਂ, ਰਹਿੰਦੇ ਕਾਰਜ ਰਾਸ ਕਰਨੇ, ਦੇਸਾਂ ਵਿਦੇਸਾਂ ਵਿੱਚ ਬੱਚਿਆਂ ਦੀ ਰੱਖਿਆ ਕਰਨੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਕਾਰੋਬਾਰਾਂ ਵਿੱਚ ਵਾਧੇ ਬਖਸ਼ਣੇ, ਮਾਲ ਡੰਗਰ ਜੀ ਪਰਿਵਾਰ ਵਿੱਚ ਸੁੱਖ ਵਰਤਾਉਣੇ। ਸਤਿਗੁਰੂ ਜੀ ਚੜ੍ਹਦੀਆਂ ਕਲਾਂ ਬਖਸ਼ਣੀਆਂ, ਫਸਲਵਾੜੀ ਵਿੱਚ ਵਾਧੇ ਬਖਸ਼ਣੇ, ਕਿਰਪਾ ਕਰਨੀ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਮਹਾਰਾਜ। ਮੇਰੇ ਦੇ ਲਈ ਸਤਿਗੁਰੂ ਜੀ ਕੇਲਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਮਹਾਰਾਜ ਕਿਰਪਾ ਕਰਨੀ, ਸੇਵਾ ਘਰ ਥਾਏਂ ਪਾਉਣੀ, ਚਾਲੇ ਪਾਉਣ ਦੀ ਆਗਿਆ ਬਖਸ਼ੋ, ਸੇਈ ਪਿਆਰੇ ਬੁਲਾਉਣੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ।
ਆਇਆ ਤਾਈਓ ਤੇ ਬਾਬਾ ਨਾਨਕ ਉਹਦੇ ਘਰ ਆਇਆ, ਤਾਈਓ ਤੇ ਬਾਬਾ ਨਾਨਕ ਉਹਦੇ ਘਰ ਆਇਆ,
ਤਾਈਓ ਤਾਂ ਬਾਬਾ ਨਾਨਕ ਉਹਦੇ ਘਰ ਆਇਆ, ਤਾਈਓ ਤਾਂ ਬਾਬਾ ਨਾਨਕ ਉਹਦੇ ਘਰ ਆਇਆ।
ਤਾਈਓ ਤੇ
ਬਾਬਾ ਵਦਾ ਨਹੀਂਓ, ਤਾਈਓ ਤਾਂ ਬਾਬਾ ਨਾਨਕ ਆਵਦਾ ਨਹੀਂਓ।
ਦੇ ਨਾਲ ਕੋਈ ਬੁਲਾਵਦਾ ਨਹੀਂਓ, ਤਾਈਓ ਤੇ ਬਾਬਾ ਨਾਨਕ ਆਵਦਾ ਨਹੀਂਓ।
ਸ਼ਰਧਾ ਦੇ ਨਾਲ ਕੋਈ ਬੁਲਾਵਦਾ ਨਹੀਂਓ, ਤਾਈਓ ਤਾਂ ਬਾਬਾ ਨਾਨਕ ਆਵਦਾ ਨਹੀਂਓ।
ਸ਼ਰਧਾ ਦੇ ਨਾਲ ਕੋਈ ਬੁਲਾਵਦਾ ਨਹੀਂਓ, ਤਾਈਓ ਤੇ ਬਾਬਾ ਨਾਨਕ ਆਵਦਾ ਨਹੀਂਓ।
ਸ਼ਰਧਾ ਦੇ ਨਾਲ ਭਾਈ ਲਾਲੋ ਨੇ ਬੁਲਾਇਆ, ਸ਼ਰਧਾ
ਦੇ ਨਾਲ ਭਾਈ ਲਾਲੋ ਨੇ ਬੁਲਾਇਆ। ਸ਼ਰਧਾ ਦੇ ਨਾਲ ਭਾਈ ਲਾਲੋ ਨੇ ਬੁਲਾਇਆ।
ਕੋਈ ਜਤਾਵਦਾ ਨਹੀਂਓ, ਤਾਈਓ ਤਾਂ ਬਾਬਾ ਨਾਨਕ ਆਵਦਾ ਨਹੀਂਓ। ਸ਼ਰਧਾ ਦੇ ਨਾਲ ਕੋਈ ਬੁਲਾਵਦਾ ਨਹੀਂਓ, ਤਾਈਓ ਤਾਂ ਬਾਬਾ ਨਾਨਕ ਆਵਦਾ ਨਹੀਂਓ।
ਸ਼ਰਧਾ ਦੇ ਨਾਲ ਕੋਈ ਬੁਲਾਵਦਾ ਨਹੀਂਓ, ਤਾਈਓ ਤੇ ਬਾਬਾ ਨਾਨਕ ਆਵਦਾ ਨਹੀਂਓ। ਸ਼ਰਧਾ ਦੇ ਨਾਲ ਕੋਈ ਬੁਲਾਵਦਾ ਨਹੀਂਓ, ਤਾਈਓ ਤੇ ਬਾਬਾ ਨਾਨਕ ਆਵਦਾ ਨਹੀਂਓ।
ਸ਼ਰਧਾ ਦੇ ਨਾਲ ਕੋਈ ਬੁਲਾਵਦਾ ਨਹੀਂਓ, ਬਾਬਾ ਨਾਨਕ ਆਵਦਾ ਨਹੀਂਓ।
ਨਾਲ ਕੋਈ ਬੁਲਾਵਦਾ ਨਹੀਂਓ, ਤਾਈਓ ਤੇ ਬਾਬਾ ਨਾਨਕ ਆਵਦਾ ਨਹੀਂਓ।
ਸ਼ਰਧਾ ਦੇ ਨਾਲ
ਅੜੀਏ ਪੜ੍ਹ ਸਤਿਗੁਰ ਦੀ ਬਾਣੀ।
ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਬਹੁਤਾ ਚਿਰ ਰਹਿੰਦਾ ਨਹੀਂ ਜਿੰਦੜੀਏ, ਕੱਚੇ ਘੜੇ ਵਿੱਚ ਪਾਣੀ। ਬਹੁਤਾ
ਨੀ ਜਿੰਦੜੀਏ, ਕੱਚੇ ਘੜੇ ਵਿੱਚ ਪਾਣੀ। ਬਹੁਤਾ ਚਿਰ ਰਹਿੰਦਾ ਨੀ ਜਿੰਦੜੀਏ, ਕੱਚੇ ਘੜੇ ਵਿੱਚ ਪਾਣੀ।
ਬਹੁਤਾ ਚਿਰ ਰਹਿੰਦਾ ਨਹੀਂ ਜਿੰਦੜੀਏ, ਕੱਚੇ ਘੜੇ ਵਿੱਚ ਪਾਣੀ। ਬਹੁਤਾ ਚਿਰ ਰਹਿੰਦਾ ਨਹੀਂ ਜਿੰਦੜੀਏ, ਕੱਚੇ ਘੜੇ ਵਿੱਚ ਪਾਣੀ।
ਬਹੁਤਾ ਚਿਰ ਰਹਿੰਦਾ ਨੀ ਜਿੰਦੜੀਏ, ਕੱਚੇ ਘੜੇ ਵਿੱਚ ਪਾਣੀ। ਬਹੁਤਾ ਚਿਰ ਰਹਿੰਦਾ।
ਪੜ੍ਹ ਸਤਿਗੁਰ ਦੀ ਬਾਣੀ।
ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ।
ਸਮਾਂ ਬੀਤਦਾ ਜਾਂਦਾ ਨੀ ਜਿੰਦੜੀਏ, ਸੱਚ ਕਰਕੇ ਤੂੰ ਜਾਣੀ। ਸਮਾਂ ਬੀਤਦਾ ਜਾਂਦਾ ਨੀ ਜਿੰਦੜੀਏ, ਸੱਚ ਕਰਕੇ ਤੂੰ ਜਾਣੀ।
ਸਤਿਗੁਰ ਦੀ ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਰ ਮਨ ਮੈਂ ਕਰ ਪਰਬਤ ਕਰੇ ਨਾ ਹਲੇਂਗੇ, ਤੋਰ ਰੀਮ ਰੋਰ ਮਸਰ ਮਤੇ ਮਾ ਤੰਗ ਨਾ ਮਾ ਹਲੇਂਗੇ। ਸ਼੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ, ਜਾਨ ਨਿਦਾਨ ਚਲੇਂਗੇ ਵੀਰ ਬਾਰ ਵੱਡੇ।
ਤੇ ਅਮਰਦਾਸ ਰਾਮ ਸਿੰਘ ਸਹਾਇ। ਸੱਜਣਹਾਰ ਗੋਬਿੰਦ ਨੋ ਸਿਮਰਉ ਸਿਹਾਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਤ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਾ ਨਾਉ ਨ ਜਾਵੈ ਸਹਾਇ, ਸਭ ਥਈਂ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਈਂ ਸਹਾਇ। ਦਸਾਂ ਪਾਤਸ਼ਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਵਨ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ। ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਦਾਦੇ ਦੇ ਦੀਆਂ ਵੱਡੀਆਂ ਤੜੀਆਂ ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਏ, ਤੇਗ ਬਹਾਦਰ ਦੇ ਇਸ਼ਨਾਨ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ।
ਵਾਹਿਗੁਰੂ।
ਕੇਸਾਂ ਸੁਲੱਖਣਾ ਨਾਲ ਨਿਭਾਹੇ ਤੇਰਾ ਸਮੁੱਚੇ ਸਿੰਘਾਂ ਸਿੰਘਣੀਆਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ।
ਵਾਹਿਗੁਰੂ।
ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ।
ਵਾਹਿਗੁਰੂ।
ਏ ਨਿਮਾਣ ਦੇ ਮਾਣ ਤਨ ਮਨ ਧਨ ਉਹਨੇ ਦੀ ਓਟ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਸੱਚਖੰਡ ਵਿਖੇ ਲਗਾਉਣੀਆਂ, ਸਿਰ ਪਰ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸਰਬੱਤ ਸੰਗਤਾਂ ਦੇ ਕਾਰਜ ਰਾਸ ਕਰਨੇ, ਨਗਰ ਵਿਖੇ ਸੁਖ ਵਰਤਾਉਣੇ, ਆਪਸੀ ਪਿਆਰ ਇਤਫਾਕ ਬਖਸ਼ਿਸ਼ ਕਰਨਾ ਜੀ। ਇਲਾਹੀ ਹੁਕਮ ਬਖਸ਼ਿਸ਼ ਕਰਕੇ ਸੰਗਤਾਂ ਨੂੰ ਅੱਗੇ ਜਾਣ ਦੀ ਆਗਿਆ ਜੀ ਵਾਹਿਗੁਰੂ ਜੀ ਕਾ
ਵਾਹਿਗੁਰੂ।
ਜੋ ਕਹੋ ਟਲ ਗੁਰੂ ਸੇਵਿਆ, ਅਹਨਿ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਆਂਤ। ਬੜ ਪ੍ਰਤਾਪ ਅਚਰਜ ਰੂਪ, ਹਰ ਕੀਨੀ ਦਾਤ। ਗੁਰੂ ਗੋਬਿੰਦ ਕਿਰਪਾ ਕਰੇ, ਸਰਣਾਗਤੀ ਜੋ ਸਦਾ ਸਹਾਈ। ਰਹਾਉ। ਇਕ ਦਿਨ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇਕ ਦਿਨ ਹੋਵਈ ਆਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚਾ ਮਨ ਵਸਾਇਆ, ਜੀਅ ਜੰਤ ਸਭ ਤੁਧ ਪਾਏ, ਇਕ ਵੇਖ ਪਰਸ ਨ ਆਇਆ। ਲਾਲੋ ਹੰਕਾਰ ਚੁਕਾ। ਚਾਲਣ ਵਾਲੇ ਭਗਤਾ ਤੇਰੇ ਹੁਕਮ ਮਾਰਗ ਚੱਲਣਾ। ਲਾਲੋ ਹੰਕਾਰ ਤਨ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਖੰਨਿਓ ਤਿੱਖੀ ਬਾਲੋ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦਿ ਜਿਨ ਆਪ ਤਜਿਆ, ਹਰ ਬਾਸਨਾ ਸਮਾਨਾ।